ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਥੋੜਾ ਥੋੜਾ ਕਿਉਂਕਿ ਵਾਹਵਾ ਟਾਈਮ ਬਾਅਦ ਬਣਾ ਰਹੇ ਹਾਂ। ਅੱਜ ਤੁਹਾਨੂੰ ਦਿਖਾਉਣੇ ਆ Panjab University Chandigarh ਤੇ ਦੇਖਦੇ ਹਾਂ ਜੇ ਐਂਟਰੀ ਹੋ ਗਈ ਤਾਂ ਆਪਾਂ, ਕਿਉਂਕਿ ਆਪਾਂ ਐਕਸ ਸਟੂਡੈਂਟ ਆ ਨਾ ਇੱਥੋਂ ਦੇ, ਤੇ ਇਲੈਕਸ਼ਨਾਂ ਕਰਕੇ ਤੇ ਮਸਲਿਆਂ ਜਿਹੇ ਕਰਕੇ ਥੋੜੀ ਮੋਟੀ ਸਿਕਿਉਰਿਟੀ ਟਾਈਟ ਕਰ ਰੱਖੀ ਇਹਨਾਂ ਨੇ। ਤੇ ਚੱਲਦੇ ਹਾਂ ਆਪਾਂ ਅੰਦਰ ਤੇ ਆਪਣਾ ਨਾਲ ਮਿੱਤਰ ਪਿਆਰਾ ਮਿਲਦਾ ਹੈ ਆਪਾਂ ਨੂੰ ਅੱਜ। ਇਹ ਮੈਨੂੰ ਯੂਨੀਵਰਸਿਟੀ ਘੁਮਾ ਰਿਹਾ ਵੈਸੇ, ਮੈਂ ਇੱਥੇ ਹੀ ਰਹਿੰਦਾ ਚੰਡੀਗੜ੍ਹ, ਇਹ ਬਾਹਰੋਂ ਆ ਕੇ ਮੈਨੂੰ ਯੂਨੀਵਰਸਿਟੀ ਘੁਮਾ ਰਿਹਾ।
ਮੈਂ ਬਾਹਰੋਂ ਆ ਕੇ ਘੁਮਾ ਰਿਹਾ।
ਠੀਕ ਹੈ ਜੀ, ਤੇ ਆਜੋ ਫਿਰ ਤੁਹਾਨੂੰ ਦਿਖਾਈਏ ਯੂਨੀਵਰਸਿਟੀ, Panjab University Chandigarh. ਬੜਾ ਚਾਨਣਾ ਹੋਇਆ ਪਿਆ, ਕਮਾਲ ਹੋ ਗਈ।
ਹਾਂ,
ਹਾਂਜੀ, ਆਪਾਂ ਯੂਨੀਵਰਸਿਟੀ 'ਚ ਹੋ ਗਏ ਐਂਟਰ ਤੇ ਆ ਬਾਈ ਦੀ ਸ਼ਕਲ ਯਾਦ ਆ ਨਾ ਫਿਰ ਉਹਨਾਂ ਨੂੰ, ਇਹ ਪੜਿਆ ਇੱਥੇ। ਫਿਰ ਕਿੰਨੇ ਸਾਲ ਗਾਲੇ ਬਾਈ ਤੁਸੀਂ?
ਮੈਂ ਆਹੀ 7-8 ਸਾਲ ਬਸ।
ਬਸ ਠੀਕ ਹੈ।
ਉਹਨਾਂ ਨੇ ਰੱਖਿਆ ਨਹੀਂ, ਤੋਂ ਬਾਅਦ ਆਪ ਹੀ ਚੁਕਾਇਆ ਬੋਰੀ ਬਿਸਤਰਾ।
ਅੱਛਾ, ਆਪ ਹੀ ਚੁਕਾਇਆ ਫਿਰ ਠੀਕ ਆ। ਚੱਲ ਟਾਈਮ ਨਾਲ ਲੈ ਗਿਆ ਘਰੇ, ਇਹ ਵੀ ਵਧੀਆ ਚੰਗੀ ਗੱਲ ਆ। ਹੁਣ ਅਫਸਰ ਬਣ ਗਿਆ ਟੌਰ ਨਾਲ ਯਾਰ, ਉਹਦੀ ਭੈਣ ਇੰਸਪੈਕਟਰ ਲੈਵਲ ਦੀ ਜੌਬ ਆਪਣੇ ਕੋਲੇ ਹੁਣ ਕਿਉਂ ਡਰਦਾ ਤੂੰ ਕਿ ਨਹੀਂ? ਤੇ ਇੱਧਰ ਮੁੜਦਾ ਲੱਕੀ, ਖੈਰ ਤੈਨੂੰ ਪਤਾ ਹੀ ਆ, ਤੂੰ ਪਰਲੀ ਸਾਈਡ ਦਾ ਸ਼ੌਕੀਨ ਆ ਥੋੜਾ ਜਿਹਾ, ਤੇ ਮੈਂ ਇੱਧਰ ਦੀ ਆਇਆ ਵੀ ਚੱਲ।
ਬਲੌਗ ਦੇ ਹਿਸਾਬ ਨਾਲ ਉਹ ਵਧੀਆ ਸੀ ਇਹ।
ਨਹੀਂ, ਉਹ ਉੱਧਰ ਫਿਰ ਤੈਨੂੰ ਪਤਾ ਬਈ ਯਾਰ ਕੋਈ ਲਿਹਾਜੀ ਟੱਕਰ ਜਾਂਦਾ, ਤਾਂ ਕਰਕੇ। ਤੇ ਆਪਾਂ ਯਾਰ ਹਨਾ ਦੇਖ ਲਾ ਵੀ ਇੱਥੇ ਭੱਜਦੇ ਰਹੇ ਆਪਾਂ ਹਨਾ ਯੂਨੀਵਰਸਿਟੀ 'ਚ ਯਾਰ, ਆਪਾਂ ਗਰਾਊਂਡ 'ਚ ਵੀ ਮੱਥਾ ਟੇਕ ਕੇ ਆਵਾਂਗੇ ਅੱਜ।
ਬਿਲਕੁਲ ਬਈ, ਉਹ ਹਾਲੇ ਕੱਲ ਦੀ ਗੱਲਾਂ ਲੱਗਦੀਆਂ ਯਾਰ, ਐ ਲੱਗਦਾ ਹੀ ਨਹੀਂ ਵੀ ਇੰਨੀ ਪੁਰਾਣੀ ਚੀਜ਼ ਹੈ।
ਹਾਂ, ਸਹੀ ਗੱਲ ਆ ਯਾਰ, ਮਤਲਬ ਹਰ ਇੱਕ ਚੀਜ਼ ਦਾ ਟਾਈਮ ਹੁੰਦਾ ਹਨਾ। ਦੇਖੋ ਯੂਨੀਵਰਸਿਟੀ ਕਿੱਡੀ ਸੋਹਣੀ, ਮਤਲਬ ਇੱਥੇ ਆ ਕੇ ਬੰਦੇ ਨੂੰ ਹੀ ਸਕੂਨ ਮਿਲਣ ਲੱਗ ਜਾਂਦਾ, ਖਾਸ ਕਰਕੇ ਜਿਹੜੇ ਪੜ੍ਹੇ ਇੱਥੋਂ ਆਪਣੇ ਵਰਗੇ।
ਬਿਲਕੁਲ ਯਾਰ, ਹਰ ਸਾਲ ਨਵਾਂ ਯੂਥ, ਨਵੀਂ ਐਨਰਜੀ ਹੈ ਨਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਭਰਾ, ਪਰ ਗੱਲਬਾਤ ਐਂਡ ਆ ਜਾਵਾਂ। ਠੀਕ ਆ, ਤੇ ਹੁਣ ਆਪਾਂ ਚੱਲੇ ਆ ਸਟੂਸੀ। ਪਹਿਲਾਂ ਆਪਾਂ ਗਰਾਊਂਡ ਜਾਣਾ ਕਿ ਗਰਾਊਂਡ ਉੱਥੇ ਹੈ?
ਪਹਿਲਾਂ ਗਰਾਊਂਡ ਚੱਲਦੇ ਆਂ, ਪਹਿਲਾਂ ਗਰਾਊਂਡ ਚੱਲਦੇ ਆਂ, ਗਰਾਊਂਡ ਦੇਖ ਕੇ ਫਿਰ ਆਪਾਂ
ਪਹਿਲਾਂ ਗਰਾਊਂਡ ਚਲੋ। ਹਾਂ, ਤੁਹਾਨੂੰ ਦਿਖਾਉਣੇ ਆ ਪਹਿਲਾਂ ਗਰਾਊਂਡ ਜਿੱਥੋਂ ਸਾਨੂੰ ਸਫਲਤਾ ਹਾਸਲ ਹੋਈ। ਮਤਲਬ ਬਹੁਤ ਪਸੀਨਾ ਤਾਂ ਡੋਲਿਆ, ਖੂਨ ਤਾਂ ਨਹੀਂ ਡੋਲਿਆ ਕਰ, ਪਸੀਨਾ ਹੀ ਡੋਲਿਆ।
ਖੂਨ, ਪਰ ਖੂਨ ਤੋਂ ਵੀ ਭੈੜਾ ਪਸੀਨਾ।
ਹਾਂ, ਖੂਨ ਤੋਂ ਵੀ ਬੜਾ ਪਸੀਨਾ। ਤੁਹਾਨੂੰ ਦਿਖਾਉਣੇ ਆ ਕੱਲੀ ਕੱਲੀ ਚੀਜ਼ ਆ ਕੇ। ਮਤਲਬ ਯਾਰ ਖਾਸ ਕਰਕੇ ਚਲੋ ਮੈਂ ਉਹ ਤਾਂ ਵੀਡੀਓ ਤਾਂ ਹਾਸੀ ਗੱਲਾਂ ਦੀ ਚੱਲਦੀਆਂ ਰਹਿਣਗੀਆਂ ਆਪਣੀਆਂ, ਠੀਕ ਆ, ਪਰ ਮਤਲਬ ਮੈਂ ਜੇ ਕੋਈ ਮੇਰੀ ਵੀਡੀਓ ਦੇਖ ਕੇ ਮਤਲਬ ਕੋਈ ਮਾੜਾ ਮੋਟਾ ਪ੍ਰਭਾਵਿਤ ਹੋ ਰਿਹਾ ਤਾਂ ਮੈਂ ਆਪਦੇ ਆਪ ਨੂੰ ਸਮਝੂੰਗਾ ਵੀ ਚੰਗੀ ਗੱਲ ਹੈ, ਕਿਉਂਕਿ ਆਪਣਾ 60% ਹਿੱਸਾ ਨਾ, 60% ਗ੍ਰਾਂਟ ਆਪਣੇ ਪੰਜਾਬ ਸਰਕਾਰ ਦਿੰਦੀ ਹੈ ਤੇ ਸਟੂਡੈਂਟ ਆਪਣੇ ਇੱਥੇ 20% ਹੀ ਆਉਂਦੇ ਆ, ਠੀਕ ਹੈ।
ਬਿਲਕੁਲ ਬਿਲਕੁਲ,
ਸੋ ਮਤਲਬ ਮੇਰੀ ਵੀਡੀਓ ਦਾ ਮਤਲਬ ਇਹ ਵੀ ਹੈ ਯਾਰ, ਜੇ ਕੋਈ ਬੰਦਾ ਸਿੱਖੇ, ਕਿਉਂਕਿ ਚੰਡੀਗੜ੍ਹ ਦਾ ਨਾਂ ਹੀ ਬੜਾ ਵੱਡਾ ਹੈ, ਅਗਲਾ ਕਹਿੰਦਾ ਯਾਰ ਖਰਚਾ ਇੰਨਾ, ਆਪਣੇ ਪਿੰਡਾਂ ਵਾਲੇ ਮੁੰਡੇ ਖਾਸ ਕਰਕੇ ਉਹਨਾਂ ਨੂੰ ਅਵੇਅਰਨੈਸ ਹੈ ਨਹੀਂ।
ਸਹੀ ਗੱਲ।
ਲੱਕੀ ਆ ਪਾਰਕਿੰਗ ਚ ਲਾ ਲਈ ਆ ਗੱਡੀਆਂ ਦੀ ਪਾਰਕਿੰਗ ਚ ਇੱਧਰ, ਠੀਕ ਹੈ।
ਓਕੇ,
ਤੇ ਮਤਲਬ ਮੈਂ ਕਹਿਣਾ ਚਾਹਣਾ, ਦੱਸਣਾ ਚਾਹਣਾ ਵੀ ਕੋਈ ਬਾਹਲਾ ਖਰਚਾ ਨਹੀਂ ਹੈਗਾ। ਤੁਸੀਂ ਮੈਨੂੰ ਡਾਇਰੈਕਟ ਮੈਸੇਜ DM ਕਰ ਸਕਦੇ ਹੋ ਇੰਸਟਾਗ੍ਰਾਮ ਤੇ। ਪਿਛਲੇ ਗੇਟ ਵੀ ਦੀ ਬਾਹਰ ਚਲੋ ਬਾਹਰ ਲਾ ਦੇ, ਬਾਹਰ ਲਾ ਦੇ ਉੱਧਰਲੇ ਪਾਸੇ, ਠੀਕ ਹੈ।
ਉੱਥੇ ਨਾਲ ਜੀ, ਉੱਥੇ ਪਰ
ਮਤਲਬ ਇੱਥੇ ਅਗਰ ਤੁਸੀਂ ਐਡਮਿਸ਼ਨ ਲਓ, ਆਪਣੀ ਆਪ ਦੀ ਯੂਨੀਵਰਸਿਟੀ ਹੈ ਯਾਰ, ਆਪਣੀ ਰਾਜਧਾਨੀ ਹੈ ਹਨਾ ਇਹ ਚੰਡੀਗੜ੍ਹ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ। ਆਪਣੀ ਯੂਨੀਵਰਸਿਟੀ ਇੱਥੇ ਆਪਦੇ ਇੱਥੇ ਵਧੀਆ ਪ੍ਰੈਜ਼ੀਡੈਂਟ ਆਪਣੇ ਆਪ ਦੇ ਬਣਨ ਯਾਰ। ਹੁਣ ਦੇਖ ਲਓ ਤੁਸੀਂ ਕਿੰਨਾ ਮਸਲਾ ਚੱਲ ਰਿਹਾ ਇਹਦਾ ਯੂਨੀਵਰਸਿਟੀ ਦਾ ਵੀ, ਇਹਦੇ ਚੱਲ ਇੱਧਰ ਲਾ ਲਾ, ਕਿੰਨਾ ਵੱਡਾ ਮਸਲਾ ਚੱਲ ਰਿਹਾ ਵੀ ਯਾਰ ਇਹਦਾ ਯੂਨੀਵਰਸਿਟੀ ਦਾ ਨਾਮ ਚੇਂਜ ਕਰੋ, ਵੀ ਇਹਦਾ ਪੰਜਾਬ ਐਂਡ ਹਰਿਆਣਾ ਕਰੋ, ਜਿਵੇਂ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ, ਕਿਉਂਕਿ ਗ੍ਰਾਂਟ ਤਾਂ ਯਾਰ ਪੰਜਾਬ ਸਰਕਾਰ ਦਿੰਦੀ ਹੈ ਨਾ ਆਪਣੀ।
ਹੁਣ ਤਾਂ ਮੈਂ ਪਾਰਕਿੰਗ 'ਚ ਹੀ ਲਾ ਕੇ ਆਉਂ।
ਤੁਸੀਂ ਦੇਖੋ ਵੀ ਹਿਮਾਚਲ ਦੇ ਤੇ ਹਰਿਆਣੇ ਦੇ ਮੁੰਡੇ ਬਹੁਤ ਆ। ਚਲੋ ਆਪਾਂ ਕਿਸੇ ਨਾਲ ਇਹ ਨਹੀਂ ਈਰਖਾ ਕਰਦੇ ਵੀ ਯਾਰ, ਕਿਉਂਕਿ ਹੈ ਤਾਂ ਆਪਾਂ ਵੀ ਇੰਡੀਅਨ ਆ ਖੈਰ, ਪਰ ਪਹਿਲੀ ਗੱਲ ਆ ਵੀ ਜੇ ਆਪਣੇ ਘਰ ਦੇ ਜਵਾਕ ਸਹੀ ਹੋਣਗੇ, ਪੜ੍ਹਨਗੇ ਇੱਥੇ, ਫਿਰ ਹੀ ਆਪਾਂ ਦੂਜਿਆਂ ਬਾਰੇ ਸੋਚਾਂਗੇ ਨਾ। ਸੋ PANJAB UNIVERSITY ਤਾਂ ਪੰਜਾਬੀ ਨੂੰ ਪਹਿਲ ਦੇ ਤੌਰ ਤੇ ਆਪਾਂ ਨੂੰ ਵੈਸੇ ਕੋਟਾ ਵੀ ਜ਼ਿਆਦਾ ਮਿਲਦਾ ਯੂਨੀਵਰਸਿਟੀ ਦਾ। ਤੇ ਇੱਥੇ ਆਇਆ ਕਰੋ ਯਾਰ, ਪੜ੍ਹੋ ਵਧੀਆ। ਇੱਥੇ ਬਹੁਤ ਬੰਦੇ ਮਤਲਬ ਸਕਸੈਸ ਹੋ ਕੇ ਨਿਕਲੇ ਆ। ਇਹ ਨਹੀਂ ਹੈਗਾ ਵੀ ਕੋਈ ਐਡਾ ਹੀ ਚੱਕਰ ਆ ਵੀ ਮਤਲਬ ਜਿਹੜੇ ਹਿਸਾਬ ਨਾਲ ਆਪਣੇ ਬਣਿਆ ਹੋਇਆ ਨਾ ਮਿੱਥ ਇੱਕ ਵੀ ਚੰਡੀਗੜ੍ਹ ਜਾ ਕੇ ਲੋਕ ਵਿਗੜ ਜਾਂਦੇ ਆ, ਇਦਾਂ ਹੋ ਜਾਂਦਾ, ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਆਹ ਸਾਡਾ ਮੁੰਡਾ ਖਿਡਾਰੀ ਵਧੀਆ ਇੱਥੇ ਖੇਡ ਕੇ ਗਿਆ ਹਨਾ। ਤੇ ਮਤਲਬ ਬਹੁਤ ਬੰਦੇ ਨਿਕਲਦੇ ਆ ਯਾਰ ਇਹਦੇ ਵਿੱਚੋਂ। ਤੁਹਾਨੂੰ ਮੈਂ ਗਰਾਊਂਡ ਦਿਖਾਉਣਾ ਜਾ ਕੇ ਕਿੱਡਾ ਸੋਹਣਾ, ਹਰ ਇੱਕ ਚੀਜ਼ ਦੀ ਮਤਲਬ ਪੂਰੀ ਮਤਲਬ ਵੈਲ ਪਲਾਨਡ ਕਰਕੇ ਯੂਨੀਵਰਸਿਟੀ ਬਣਾਈ ਹੋਈ ਆ ਇਹ ਇਕੱਲੀ ਇਕੱਲੀ ਚੀਜ਼। ਤੁਸੀਂ ਇੱਕ ਵਾਰੀ ਵਿਜ਼ਿਟ ਕਰੋ, ਪੰਜਾਬ ਦੀ ਯੂਥ ਨੂੰ ਮੇਰੀ ਬੇਨਤੀ ਆ, ਠੀਕ ਹੈ। ਮਤਲਬ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਬਾਕੀ ਤੁਹਾਨੂੰ ਗਰਾਊਂਡ ਜਾ ਕੇ ਦਿਖਾਉਣੇ ਆ, ਅੱਗੇ ਆ ਜਾਓ। ਹਾਂਜੀ, ਆਪਾਂ ਪਹੁੰਚ ਗਏ ਗਰਾਊਂਡ। ਖੈਰ ਟਾਈਮ ਹਜੇ ਹੋਇਆ ਨਹੀਂ, ਅੱਜ ਪਤਾ ਨਹੀਂ ਕੀ ਚੱਕਰ ਆ, ਪਤਾ ਨਹੀਂ ਛੁੱਟੀਆਂ ਹੋ ਗਈਆਂ ਜਵਾਕਾਂ ਨੂੰ ਤਾਂ ਕਰਕੇ ਖਾਲੀ ਪਿਆ। ਮਤਲਬ ਮੈਂ ਤੁਹਾਨੂੰ ਦਿਖਾਉਣਾ ਯਾਰ, ਤੁਸੀਂ ਆ ਲੱਕੀ ਆਹ ਕੈਮਰਾ ਇੱਧਰ ਕਰ, ਆਪਾਂ ਗਰਾਊਂਡ ਇਹਦੇ ਵਿੱਚ ਹੀ ਚੱਲਦੇ ਆਂ। ਕੋਰਟ ਕੋਰਟ ਕਹਿੰਦੇ ਇਹਨੂੰ, ਬਾਸਕਟਬਾਲ ਦਾ ਗਰਾਊਂਡ ਕਿੱਡੇ ਸੋਹਣੇ ਸੋਹਣੇ ਬਣੇ ਹੋਏ ਆ ਮਤਲਬ ਯਾਰ ਗਰਾਊਂਡ ਹਨਾ ਸਾਰੇ। ਤੇ ਵਾਲੀਬਾਲ ਦਾ ਹੋ ਗਿਆ, ਆਹ ਤੁਹਾਨੂੰ 400 ਮੀਟਰ ਦਾ ਟਰੈਕ ਬਣਿਆ ਵੱਡਾ। ਤਾਂ ਮੈਨੂੰ ਲੱਗਦਾ ਕਿੰਨੇ ਕਿਲੋਮੀਟਰ ਦਾ ਇਹ ਆਪਾਂ ਭੱਜਦੇ ਹੁੰਦੇ ਸੀ? 1.5 ਕਿਲੋਮੀਟਰ ਦਾ, 3 ਦਾ, 3 ਕਿਲੋਮੀਟਰ ਦਾ ਸੀ। ਉਹ ਲੈ, ਕਮਾਲ ਹੋ ਗਈ। ਤੇ ਆਹ ਦੇਖੋ ਸਾਰਾ ਤੁਸੀਂ ਯਾਰ ਕਿੱਡਾ ਵੱਡਾ, ਕਿੱਡਾ ਸੋਹਣਾ ਵੈਲ ਮੇਨਟੇਨਡ ਹਨਾ ਸਾਰੀਆਂ ਚੀਜ਼ਾਂ। ਤੇ ਆਓ ਯਾਰ, ਵਧੀਆ ਭਰਤੀ ਹੋ ਇੱਥੇ ਤੁਸੀਂ ਆ ਕੇ ਆਪਦਾ ਵਧੀਆ ਐਡਮਿਸ਼ਨ ਲਓ, ਸੌਖੀ ਐਡਮਿਸ਼ਨ ਮਿਲ ਜਾਂਦੀ ਹੈ। ਪੰਜਾਬ ਵਾਲਿਓ ਡਰਿਆ ਨਾ ਕਰੋ ਤੁਸੀਂ, ਮੈਂ ਤੁਹਾਡੇ ਨਾਲ ਹੀ ਹਾਂ, ਕੋਈ ਚੱਕਰ ਨਹੀਂ। ਤੇ ਸੌਖੀ ਮਿਲ ਜਾਂਦੀ ਹੈ ਐਡਮਿਸ਼ਨ, ਕੋਈ ਬਾਹਲਾ ਮਸਲਾ ਨਹੀਂ ਹੈਗਾ ਇੱਥੇ। ਤੇ ਤੁਸੀਂ ਪਤਾ ਪੁਤਾ ਕਰ ਲਿਓ, ਖੈਰ ਆਨਲਾਈਨ ਸਾਰਾ ਕੁਝ ਪਿਆ ਯਾਰ, ਐਤਕੀ ਐਡਮਿਸ਼ਨਾਂ ਵੀ ਸ਼ੁਰੂ ਹੋਣ ਵਾਲੀਆਂ ਤੇ ਮੈਂ ਆਪਦੀ ਇੰਸਟਾਗ੍ਰਾਮ ਤੇ ਵੀ ਪਾਊਂ ਇਹਦੇ ਬਾਰੇ। ਤੇ ਆਜਾ ਲੱਕੀ, ਆਪਾਂ ਪਰਲੇ ਪਾਸੇ ਦਿਖਾਉਣੇ ਆ। ਮਤਲਬ ਆਪਾਂ ਕਿ ਨਾ ਝਾਤੀ ਮਰਾਉਣੀ ਆ, ਪੰਜਾਬ ਦੇ ਮੁੰਡੇ ਆਪਾਂ ਇੰਟਰਸਟਡ ਕਰਨੇ ਆ ਥੋੜੇ ਜਿਹੇ ਇੱਧਰਲੇ ਪਾਸੇ ਨੂੰ, ਵੀ ਇਹਨਾਂ ਦਾ ਇੰਟਰਸਟ ਬਣੇ ਹਨਾ। ਤੇ ਹੋਸਟਲ ਦੀ ਸੁਵਿਧਾ ਬਹੁਤ ਵਧੀਆ ਇੱਥੇ, ਠੀਕ ਹੈ। ਆਪਾਂ ਨਾਲ ਨਾਲ ਚਲੋ ਤੁਰੇ ਜਾਂਦੇ ਆ ਵਧੀਆ। ਤੇ ਦੂਜੀ ਗੱਲ ਮੈਸ ਦਾ ਹੋ ਗਿਆ ਸਾਰਾ। ਬਹੁਤ ਸੋਹਣਾ ਸ਼ਹਿਰ ਆ ਯਾਰ, ਜੇ 2-4 ਸਾਲ ਬੰਦਾ ਇੱਥੇ ਲਾ ਜੇ, ਮੇਰੇ ਹਿਸਾਬ ਨਾਲ ਜੇ ਮਤਲਬ ਥੋੜਾ ਜਿਹਾ ਵੀ ਸੀਰੀਅਸ ਤਾਂ ਉਹ ਬੰਦਾ ਕੁਛ ਨਾ ਕੁਛ ਖੱਟ ਕੇ ਜਾਂਦਾ ਇੱਥੋਂ, ਮਤਲਬ ਵਿਗੜ ਕੇ ਨਹੀਂ ਜਾਂਦਾ। ਵਿਗੜਨਾ ਤਾਂ ਯਾਰ ਦੇਖੋ ਘਰੇ ਰਹਿ ਕੇ ਵੀ ਬੰਦਾ ਵਿਗੜ ਹੀ ਸਕਦਾ ਜੇ ਆਪਾਂ ਦੇਖਿਆ ਜਾਵੇ ਤਾਂ। ਤੇ ਇੱਥੇ ਖੈਰ ਅਸੀਂ ਬਹੁਤ ਭੱਜਦੇ ਰਹੇ ਹਾਂ, ਇੱਕ ਸਾਲ ਮੈਂ ਤਾਂ ਲਗਾਤਾਰ ਭੱਜਿਆ ਹੋਇਆ ਇੱਥੇ ਆਹ ਗਰਾਊਂਡ 'ਚ 400 ਮੀਟਰ ਦੇ 'ਚ, ਠੀਕ ਹੈ। ਅੱਜ ਹੁਣ ਇਹ ਖਾਲੀ ਤਾਂ ਪਿਆ ਗਾ ਕਿਉਂਕਿ ਇੱਕ ਤਾਂ ਟਾਈਮ ਨਹੀਂ ਹੋਇਆ ਹਲੇ, ਦੂਜੀ ਗੱਲ ਵੀ ਯੂਨੀਵਰਸਿਟੀ ਛੁੱਟੀਆਂ ਚੱਲ ਰਹੀਆਂ, ਕਿਉਂਕਿ ਜੂਨ ਦੀਆਂ ਛੁੱਟੀਆਂ ਹੋ ਗਈਆਂ, ਅੱਜ 3 ਤਰੀਕ ਹੋ ਗਈ, ਤਾਂ ਕਰਕੇ ਵੀ ਖਾਲੀ ਪਿਆ। ਤੇ ਮਤਲਬ ਬਹੁਤ ਵਧੀਆ ਯਾਰ, ਸਾਰੀ ਚੀਜ਼ਾਂ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੀਆਂ, ਠੀਕ ਹੈ। ਪੜ੍ਹਾਈ ਦੇ ਤੌਰ ਤੇ ਖੇਡਾਂ ਸਾਰੀਆਂ A to Z ਯਾਰ ਵਧੀਆ, ਮਤਲਬ ਵਧੀਆ ਚੜ੍ਹਾਈ ਹੈ ਯੂਨੀਵਰਸਿਟੀ ਦੀ ਇੰਟਰਨੈਸ਼ਨਲ ਲੈਵਲ ਤੇ ਆਪਾਂ ਕਹਿ ਸਕਦੇ ਹਾਂ। ਸੋ ਡਰਿਆ ਨਾ ਕਰੋ ਵੀ ਚੰਡੀਗੜ੍ਹ ਜਾਣਾ ਆਪਾਂ ਇਦਾਂ ਕਰਨਾ ਵੀ ਚੰਡੀਗੜ੍ਹ ਮਹਿੰਗਾ ਸ਼ਹਿਰ ਹੈ ਹਨਾ, ਵੀ ਜਾਂ ਆਪਾਂ ਕਹਿੰਦੇ ਵੀ ਸਾਡੀ ਉੱਥੇ ਐਡਮਿਸ਼ਨ ਨਹੀਂ ਹੋਣੀ। ਖਾਸ ਕਰਕੇ ਜਿਹੜੇ ਮਤਲਬ ਮੇਰੇ ਨਾਲ ਦੇ ਪਿੰਡਾਂ ਵਾਲੇ ਮੁੰਡੇ ਆ ਵੀ ਜਿਹੜੇ ਹੁਣ, ਕਿਉਂਕਿ ਮੈਨੂੰ ਵੀ ਅਵੇਅਰਨੈਸ ਹੈ ਨਹੀਂ ਸੀਗੀ, ਮੈਂ ਵੀ ਮਤਲਬ ਤਿਆਰੀ ਕਰਨ ਦੇ ਹਿਸਾਬ ਨਾਲ ਹੀ ਆਇਆ ਸੀ ਇੱਥੇ, ਪਰ ਯੂਨੀਵਰਸਿਟੀ ਆਏ ਮਾੜਾ ਮੋਟਾ ਪਤਾ ਲੱਗਿਆ ਵੀ ਯਾਰ ਆਹ ਵੀ ਚੀਜ਼ਾਂ ਹੁੰਦੀਆਂ ਹਨਾ, ਇੱਥੇ ਆ ਕੇ ਬੰਦਾ ਬਹੁਤ ਕੁਝ ਸਿੱਖਦਾ। ਤੇ ਨਾਲ ਨਾਲ ਤੁਹਾਨੂੰ ਮੈਂ ਦੱਸੀ ਜਾਊਂਗਾ। ਆਇਆ ਲੱਕੀ, ਆਪਾਂ ਮਾੜਾ ਜਿਹਾ ਗਰਾਊਂਡ ਵੀ ਦਿਖਾ ਦਈਏ। ਬਹੁਤ ਵੱਡਾ ਗਰਾਊਂਡ ਆ ਇਹ, ਬਹੁਤ ਵੱਡਾ। ਤੁਹਾਨੂੰ ਕੈਮਰਾ ਤਾਂ ਚਲੋ ਉਹ ਚੀਜ਼ਾਂ ਨਹੀਂ ਦਿਖਾ ਸਕਦਾ ਜਿਹੜੀਆਂ ਚੀਜ਼ਾਂ ਆਪਣੀਆਂ ਅੱਖਾਂ ਨੇ ਦੇਖਣੀਆਂ। ਤੇ ਮਤਲਬ ਬਹੁਤ ਜ਼ਿਆਦਾ ਵਧੀਆ ਤੇ ਵੱਡਾ ਗਰਾਊਂਡ ਆ ਇਹ। ਆਹ ਦੇਖੋ ਇੱਥੇ ਉਹਦਾ ਬਣਿਆ ਹੋਇਆ, ਇਹ ਫੁੱਟਬਾਲ ਦਾ ਗਰਾਊਂਡ ਬਣਿਆ ਹਨਾ ਇਹ।
ਮਤਲਬ ਪੂਰਾ ਵਧੀਆ ਰੱਖਦੇ ਆ ਯਾਰ ਗੱਲਬਾਤ ਬਣਾ ਕੇ ਇਹਦੀ, ਕਿਉਂਕਿ ਯੂਟੀ ਦੇ ਅੰਡਰ ਆ ਨਾ, ਛੋਟਾ ਜਿਹਾ ਏਰੀਆ ਚੰਡੀਗੜ੍ਹ ਦਾ, ਤੇ ਫਿਰ ਮੇਨਟੇਨੈਂਸ ਜਿੰਨੀ ਚੀਜ਼ ਛੋਟੀ ਹੁੰਦੀ ਆ ਉਹਦੀ ਜ਼ਿਆਦਾ ਵਧੀਆ ਹੋ ਜਾਂਦੀ ਆ ਯੂਨੀਵਰਸਿਟੀ ਆਪਣੀ ਖਾਸ ਕਰਕੇ। ਸੋ ਡਰਿਆ ਨਾ ਕਰੋ, ਪੰਜਾਬ ਇੱਥੇ ਯੂਨੀਵਰਸਿਟੀਆਂ 'ਚ ਆਪਣੀਆਂ ਐਤਕੀ ਕੋਸ਼ਿਸ਼ ਕਰੀਏ ਵੀ ਜਿਵੇਂ 10-15 ਮੁੰਡੇ ਮੇਰੇ ਕਹਿਣ ਤੇ ਲੱਗ ਗਏ ਤਾਂ ਮੈਂ ਆਪਦੇ ਆਪ ਨੂੰ ਸਮਝੂੰਗਾ ਵੀ ਹਾਂ ਯਾਰ ਮੇਰਾ ਮਤਲਬ ਮੇਰਾ ਜੀਵਨ ਸਫਲ ਹੈ, ਕਿਉਂਕਿ ਬਹੁਤ ਵਧੀਆ ਰਹੋਗੇ ਤੁਸੀਂ ਇੱਥੇ ਆ ਕੇ ਦੇਖੋ, ਠੀਕ ਹੈ ਨਾ। ਇੱਥੇ ਕੋਈ ਐਡੀਆਂ ਖਾਸ ਲੜਾਈਆਂ ਜਿਵੇਂ ਆਪਣੇ ਪੰਜਾਬ 'ਚ ਕਾਲਜਾਂ 'ਚ ਪ੍ਰਧਾਨੀਆਂ ਪਿੱਛੇ ਲੜਾਈਆਂ ਹੁੰਦੀਆਂ ਇੱਦਾਂ ਉੱਦਾਂ। ਮਾੜਾ ਜਿਹਾ ਆਪਾਂ ਇੱਧਰ ਆ ਜਾਈਏ, ਧੁੱਪ ਜ਼ਿਆਦੇ ਆ ਯਾਰ। ਤੇ ਮਤਲਬ ਵਧੀਆ ਮਾਹੌਲ ਆ ਯਾਰ, ਜੇ ਕੋਈ ਬੰਦਾ ਪੜ੍ਹਨਾ ਚਾਹਵੇ, ਕੁਝ ਬਣਨਾ ਚਾਹਵੇ ਤਾਂ ਇੱਥੋਂ ਨਿਕਲ ਸਕਦਾ ਵਧੀਆ ਮਿਹਨਤ ਕਰਕੇ, ਠੀਕ ਹੈ ਜੀ। ਸੌਖੀ ਐਡਮਿਸ਼ਨ ਹੋ ਜਾਂਦੀ ਹੈ, ਬਹੁਤ ਇਹੋ ਜਿਹੇ ਕੋਰਸ ਤੁਹਾਨੂੰ ਮੈਂ ਦੱਸ ਦੂੰਗਾ ਜਿਹਦੇ 'ਚ ਤੁਸੀਂ ਘੱਟ ਨੰਬਰਾਂ 'ਚ ਐਡਮਿਸ਼ਨ ਲੈ ਸਕਦੇ ਆ, ਠੀਕ ਹੈ ਜੀ। ਤੇ ਤੁਸੀਂ ਚੈੱਕ ਕਰ ਲਓ ਸਾਰਾ A to Z। Wide angle ਤੋਂ ਨਾ ਦੂਜਾ ਕੈਮਰਾ ਕਰ ਲਾ ਲੱਕੀ, ਜਿਵੇਂ ਆਹ ਦੇਖੋ ਇਹਦੇ ਵਿੱਚ ਆਹ ਤੁਸੀਂ ਦੇਖੋ ਹਾਕੀ ਦਾ ਗਰਾਊਂਡ। ਚਲੋ ਮੈਂ ਕਿਹਾ ਵੀ ਗਰਾਊਂਡ ਤਾਂ ਆਪਾਂ ਸਾਰੇ ਦਿਖਾਤੇ ਸੀ, ਇਕੱਲਾ ਹਾਕੀ ਦਾ ਰਹਿ ਗਿਆ ਸੀ। ਦੇਖੋ ਨੌਜਵਾਨ ਖੇਡ ਰਹੇ ਆ ਆਪਣੇ, ਹਨਾ, ਵਧੀਆ, ਮਤਲਬ ਬਹੁਤ ਯਾਰ ਵਧੀਆ ਬਣਿਆ ਹੋਇਆ ਹੈਗਾ। ਪੈਸਾ ਬਹੁਤ, ਕਿਉਂਕਿ ਯੂਟੀ ਦਾ ਵੀ ਕਿੰਨਾ ਪੈਸਾ ਹੋ ਜਾਂਦਾ ਯਾਰ, ਤੇ ਆਪਣੇ ਪੰਜਾਬ ਸਰਕਾਰ ਦੇ ਦਿੰਦੀ ਹੈ ਹਨਾ, ਤਾਂ ਕਰਕੇ ਵੀ ਵਧੀਆ ਓਕੇ ਆ ਕੰਮ ਇੱਥੇ ਬਹੁਤ ਵਧੀਆ। ਤੁਸੀਂ ਪੰਜਾਬ 'ਚ ਤਾਂ ਆਪਣੇ ਖੈਰ ਹੈ ਨਹੀਂ ਇਹੋ ਜਿਹੀ ਯੂਨੀਵਰਸਿਟੀ ਜਿੰਨੀ ਇੱਥੇ ਸਾਫ ਸਫਾਈ ਆ, ਸੋਹਣਾ ਸ਼ਹਿਰ ਆ ਯਾਰ, ਇੱਥੇ ਆ ਕੇ ਪੜ੍ਹੋ ਤੁਸੀਂ। ਮਤਲਬ ਮੈਂ ਇਹੀ ਅੱਜ ਦੀ ਵੀਡੀਓ ਮੇਰੀ ਇਹੀ ਤੁਹਾਨੂੰ ਮਤਲਬ ਮੈਂ ਦੱਸਣਾ ਚਾਹੁੰਦਾ ਵੀ ਹਾਂ ਵੀ ਇਹ ਕੋਈ ਜ਼ਿਆਦਾ ਵੱਡਾ ਮਸਲਾ ਨਹੀਂ ਹੈਗਾ ਵੀ ਤੁਸੀਂ ਚੰਡੀਗੜ੍ਹ ਪੜ੍ਹ ਨਹੀਂ ਸਕਦੇ, ਠੀਕ ਹੈ। ਕਿਉਂਕਿ ਆਪਣੇ ਜਵਾਕਾਂ ਨੂੰ ਅਵੇਅਰਨੈਸ ਹੈ ਨਹੀਂ ਪਿੰਡਾਂ ਵਾਲਿਆਂ ਨੂੰ, ਮੈਨੂੰ ਵੀ ਹੈ ਨਹੀਂ ਸੀਗੀ ਯਾਰ, ਬੰਦਾ ਫਿਰ ਰਹਿ ਰਹਿ ਕੇ ਸਿੱਖਦਾ, ਪਤਾ ਲੱਗਦਾ। ਮੇਰਾ ਮਤਲਬ ਬਹੁਤ ਚਿਰ ਦਾ ਮਨ ਸੀਗਾ ਵੀ ਮੈਂ ਵੀਡੀਓ ਬਣਾਵਾਂ ਇਸ ਤੇ, ਵੀ ਮੈਂ ਦੱਸਾਂ ਲੋਕਾਂ ਨੂੰ ਵੀ ਯਾਰ ਹਾਂ ਆਪਾਂ ਇੱਥੇ ਪੜ੍ਹੀਏ ਤੇ ਇੱਥੇ ਅੱਗੇ ਆਈਏ, ਯੂਨੀਵਰਸਿਟੀ ਦੇਖੀਏ ਹਨਾ, ਮਾਹੌਲ ਦੇਖੀਏ ਯੂਨੀਵਰਸਿਟੀ ਦਾ ਵੀ, ਆਪਾਂ ਬੰਦਾ ਬਹੁਤ ਕੁਝ ਸਿੱਖਦਾ ਬਾਹਰੋਂ ਬਾਹਰ ਰਹਿ ਕੇ। ਤੇ ਸਬੱਬ ਹੀ ਅੱਜ ਬਣਿਆ ਸੀ, ਅੱਜ ਮੇਰੇ ਮਿੱਤਰ ਨੇ ਆਉਣਾ ਸੀਗਾ। ਤੇ
ਬਾਕੀ ਇੱਥੇ ਇੱਕ ਹੋਰ ਵੀ ਗੱਲ ਹੈ, ਜਿਹੜੀ ਪਟਿਆਲੇ ਯੂਨੀਵਰਸਿਟੀ ਹੈ ਨਾ ਆਪਣੀ ਪੰਜਾਬੀ ਯੂਨੀਵਰਸਿਟੀ, ਉੱਥੋਂ ਨਾਲੋਂ ਮਾਹੌਲ ਇੱਥੇ ਬਹੁਤ ਜ਼ਿਆਦਾ ਵਧੀਆ ਐਜੂਕੇਟਡ ਮਿਲਦਾ ਹੈ।
ਹਾਂ ਹਾਂ ਬਹੁਤ, ਹਾਂ, ਬਹੁਤ ਬਹੁਤ।
ਕਿਉਂਕਿ ਇੱਕ ਤਾਂ ਬੰਦੇ ਦੀ ਜਿਹੜੀ ਅਪਰੋਚ ਹੈ ਉਹ ਕਿੱਥੇ ਤਾਂ ਆਪਣੀ ਇਕੱਲੇ ਪੰਜਾਬ ਬੇਸਡ ਰਹਿਣੀ, ਕਿੱਥੇ ਪੰਜਾਬ, ਹਰਿਆਣਾ, ਹਿਮਾਚਲ, ਉਹ ਚੀਜ਼ ਹੋਣੀ।
ਹੂੰ ਹੂੰ। ਹਾਂ, ਵੱਡੀ ਗੱਲ ਇਹੀ ਗੱਲ ਮੈਂ ਕਹਿਣ ਲੱਗਾ ਸੀ ਬਸ।
ਹਾਂ, ਇਹ ਬੰਦੇ ਨੂੰ ਇੱਕ ਬਹੁਤ ਸੋਹਣਾ ਔਰਾ ਮਿਲਦਾ ਹੈ, ਬਹੁਤ ਇੱਧਰ ਉੱਧਰ ਦੇ ਲੋਕ ਮਿਲਦੇ ਆ, ਹਿਮਾਚਲ ਦੇ ਲੋਕ ਮਿਲਦੇ ਆ, ਹਰਿਆਣੇ ਦੇ।
ਹਾਂ, ਸਹੀ ਹੈ, ਸਹੀ, ਬਹੁਤ ਸੋਹਣਾ, ਸਹੀ। ਹੂੰ ਹੂੰ। ਯਾਰ ਕੰਪੀਟ ਕਰਨ ਵਾਲੇ ਤੁਹਾਨੂੰ ਬਹੁਤ ਮਿਲਣਗੇ, ਤੁਹਾਡਾ ਇੱਥੇ ਆ ਕੇ ਦਿਲ ਕਰੂਗਾ ਵੀ ਆਪਾਂ ਕੁਝ ਕਰੀਏ, ਅਲੱਗ ਕਰੀਏ ਯਾਰ।
ਬਿਲਕੁਲ ਬਿਲਕੁਲ। ਹਾਂ ਹਾਂ, ਨਾਲੇ ਮਲਟੀਕਲਚਰਲ ਜਗ੍ਹਾ ਹੈ, ਰਹਿ ਕੇ ਵੈਸੇ ਹੀ ਬਹੁਤ ਵਧੀਆ ਸਵਾਦ ਆਉਂਦਾ ਹੈ, ਉੱਥੋਂ ਨਾਲੋਂ ਤਾਂ ਬਹੁਤ ਵਧੀਆ ਹੈ ਪੰਜਾਬੀ, ਕਿਉਂਕਿ ਹੁਣ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅੱਜ ਕੱਲ੍ਹ ਕੀ ਹੋ ਗਿਆ, ਪੜ੍ਹਾਈ ਵਾਲਾ ਉਹ ਔਰਾ ਰਿਹਾ ਨਹੀਂ।
ਹਾਂ, ਮਲਟੀਕਲਚਰ ਤੁਸੀਂ ਬੰਦਾ, ਸਹੀ ਗੱਲ, ਸਹੀ ਗੱਲ ਆ। ਬਹੁਤ ਵਧੀਆ, ਬਹੁਤ ਵਧੀਆ। ਹੂੰ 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 ਹੂੰ।
ਪਹਿਲਾਂ ਜਿਹੜੇ ਪੱਕੇ ਪ੍ਰੋਫੈਸਰ ਸੀਗੇ ਉਹ ਰਿਟਾਇਰ ਹੋ ਚੁੱਕੇ ਆ, ਉਹਨਾਂ ਦਾ ਕਿਤੇ ਨਾ ਕਿਤੇ ਉਸ ਤੋਂ ਬਾਅਦ ਹੁਣ ਜਿਹੜੇ ਨਵੇਂ ਪ੍ਰੋਫੈਸਰਸ ਨੇ ਉਹਨਾਂ ਦੀ ਤੈਨੂੰ ਪਤਾ UGC ਵੱਲੋਂ ਪੱਕੇ ਪ੍ਰੋਫੈਸਰਸ ਹੈ ਨਹੀਂ ਤੇ ਕੱਚੇ ਨੇ ਉਹ, ਤਾਂ ਉਹਨਾਂ ਦੀ ਆਊਟਕਮ ਉਨੀ ਨਹੀਂ ਨਿਕਲਦੀ।
ਹਾਂ। ਹੂੰ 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 ਹੂੰ।
ਤਾਂ ਕਰਕੇ ਇੱਥੇ ਤਾਂ ਬਹੁਤ ਵਧੀਆ ਮਾਹੌਲ ਹੈ ਪੰਜਾਬ ਨਾਲੋਂ ਤਾਂ, ਖਾਸ ਕਰਕੇ ਪੰਜਾਬੀ ਨਾਲੋਂ।
ਹਾਂ, ਸਹੀ ਗੱਲ ਆ। ਬਸ ਵਧੀਆ ਯਾਰ, ਚੰਗੀ ਗੱਲ ਆ ਜੇ ਕੋਈ ਆਪਣੇ ਪੰਜਾਬ ਦਾ ਨਿਆਣਾ ਇੱਥੇ ਆਉਂਦਾ ਪੜ੍ਹਦਾ ਹਨਾ, ਚੰਗੀ ਗੱਲ ਆ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਕਿਉਂ ਚਲੋ ਆਪਣੇ ਕਹਿਣ ਨਾਲ ਕਿਸੇ ਦਾ ਕੋਈ ਬਣਦਾ ਸਿਸਟਮ, 10 ਬੰਦੇ ਵੀ ਆਉਂਦੇ ਆ ਤਾਂ ਮੈਂ ਆਪਦੇ ਆਪ ਨੂੰ ਚੰਗੀ ਗੱਲ ਸਮਝੂ ਵੀ ਹਾਂ ਮੈਂ ਕੋਈ ਚੰਗਾ ਕੰਮ ਕਰਿਆ।
ਹਾਂ ਹਾਂ, ਬਿਲਕੁਲ ਸਹੀ ਗੱਲ।
ਤੇ ਵਧੀਆ ਯਾਰ, ਆਓ ਇੱਥੇ। ਮੈਂ ਮਤਲਬ ਮਾੜਾ ਨਹੀਂ ਕਹਿ ਰਿਹਾ ਯਾਰ, ਮੇਰੀਆਂ ਯਾਰਾਂ ਦੋਸਤਾਂ ਨਾਲ, ਮੇਰੇ ਜ਼ਿਆਦਾ ਦੋਸਤ ਮੇਰੇ ਹਰਿਆਣੇ ਦੇ ਆ, ਮੈਂ ਗੁੱਸਾ ਨਾ ਕਰਿਓ ਇਹ ਚੀਜ਼ ਨੂੰ, ਮਤਲਬ ਪਰਸਨਲ ਨਾ ਲਿਓ, ਜਿਹੜੇ ਮੇਰੇ ਵੀਰ ਹਰਿਆਣੇ ਦੇ ਵੀ ਦੇਖਣਗੇ ਜਾਂ ਰਾਜਸਥਾਨ ਦੇ ਜਾਂ ਹੋਰ ਸਟੇਟ ਦੇ।
ਬਾਕੀ ਛੁੱਟੀਆਂ ਕਰਕੇ ਨਾ ਹੁਣ ਥੋੜਾ ਇੱਥੇ ਮਾਹੌਲ ਅੱਜ ਥੋੜਾ ਜਿਹਾ ਢਿੱਲਾ ਹੈ।
ਹਾਂ ਹਾਂ ਹਾਂ, ਤੁਹਾਨੂੰ ਸਾਰਾ ਕੁਝ ਇੱਕ ਦਿਨ ਤੁਹਾਨੂੰ ਹੋਸਟਲ ਲਾਈਫ ਵੀ ਦਿਖਾਵਾਂਗੇ ਯਾਰ ਵਧੀਆ, ਹਨਾ?
ਆਜੋ ਤੁਹਾਨੂੰ ਸਟੂਸੀ ਦਿਖਾਉਣੇ ਆ, ਉੱਥੇ ਦੇਖਦੇ ਆ ਵੀ ਮਾਹੌਲ ਕੀ ਹੈ ਅੱਜ।
ਤੁਸੀਂ ਇੰਸਪਾਇਰ ਹੋ ਕੇ ਜੇ ਆਓਗੇ ਤਾਂ ਚੰਗੀ ਗੱਲ ਹੈ।
ਹਾਂ ਬਿਲਕੁਲ।
ਤੇ ਮੈਂ ਸੱਚ ਮੇਰੀ ਗੱਲ ਰਹਿ ਗਈ ਸੀ ਵੀ ਉਹ ਹਰਿਆਣੇ ਵਾਲੇ ਗੁੱਸਾ ਨਾ ਕਰਿਓ ਭਰਾਵਾ, ਮੈਂ ਮਤਲਬ ਤਾਂ ਦੱਸ ਰਿਹਾ, ਮੈਂ ਹੁਣ ਪੰਜਾਬ ਦਾ, ਪਹਿਲਾਂ ਮੈਂ ਆਪਦੇ ਘਰ ਦਾ ਹੀ ਸੋਚੂੰਗਾ ਨਾ, ਬਾਅਦ ਚ ਆਪਾਂ <laughs> ਸੋਚਾਂਗੇ ਵੀ ਹਾਂ ਚਲੋ, ਕਿਉਂਕਿ ਹਰਿਆਣੇ ਵਾਲੇ ਤਾਂ ਵੈਸੇ ਹੀ ਮੁੰਡੇ ਇੱਥੇ, ਮੁੰਡੇ ਕੁੜੀਆਂ ਸਟੂਡੈਂਟ ਬਹੁਤ ਆ ਯਾਰ। ਮਤਲਬ ਮੈਂ ਉਹਨਾਂ ਨੂੰ ਦੱਸ ਰਿਹਾ ਜਿਹੜੇ ਸਾਡੇ ਵਰਗੇ ਸਾਡੇ ਪਿੰਡਾਂ ਦੇ ਮੁੰਡੇ ਆ ਹਨਾ, ਖਾਸ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ, ਸਰਕਾਰੀ ਸਕੂਲਾਂ 'ਚ ਪੜ੍ਹੇ ਆ ਮੇਰੇ ਵਾਂਗੂ, ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਦਾ ਸੁਪਨਾ ਹੀ ਹੁੰਦਾ ਬਸ ਵੀ ਚੰਡੀਗੜ੍ਹ ਇਕੱਲਾ ਪਾਸਪੋਰਟ ਬਣਾਉਣ ਹੀ ਜਾਣਾ, ਪਰ ਪਾਸਪੋਰਟ ਬਣਾਉਣ ਨਹੀਂ ਆਉਣਾ ਆਪਾਂ।
ਹਾਂ ਬਿਲਕੁਲ ਉਹ ਚੰਡੀਗੜ੍ਹ ਨਹੀਂ ਰਿਹਾ ਹੁਣ ਇਹ ਪਹਿਲਾਂ ਵਾਲਾ ਜਿਹੜਾ ਐ ਸੀ ਵੀ ਇਕੱਲਾ ਗੇੜੀ ਮਾਰਨੀ ਹੈ ਜਾ ਕੇ ਜਾਂ ਆਪਾਂ ਘੁੰਮਣ ਫਿਰਨ ਜਾਣਾ।
ਉਹ ਚੰਡੀਗੜ੍ਹ ਨਹੀਂ ਰਿਹਾ, ਠੀਕ ਹੈ, ਹੁਣ ਆਪਣੇ ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ,
ਹੁਣ ਤਾਂ ਇੱਥੇ ਬੰਦਾ ਬਹੁਤ ਕੁਝ ਕਰ ਸਕਦਾ ਜਿਹਨੇ ਕਰਨਾ ਹੈ। ਬਾਕੀ ਕਰਨਾ ਤੁਹਾਡੇ ਆਪਦੇ ਸਾਰੇ ਹੈ।
ਆਪਾਂ ਰਾਹ ਦੇ ਸਕਦੇ ਹਾਂ ਹਨਾ, ਤੇ ਸਹੀ ਗੱਲ ਆ, ਸਹੀ ਗੱਲ ਆ।
ਹਾਂ, ਇਹ ਤਾਂ ਇੱਕ ਸਿੱਖੀ ਹੈ।
ਚਲੋ ਆਪਾਂ ਹੁਣ ਸਟੂਸੀ ਚੱਲੀਏ, ਸਟੂਸੀ ਮਿਲਦੇ ਹਾਂ, ਆਜੋ ਕਿਰਾਂ।
ਤੁਸੀਂ ਮਿਲਦੇ ਹਾਂ ਜੀ। ਹਾਂ,
ਲਓ ਜੀ, ਆਪਾਂ ਪਹੁੰਚ ਗਏ ਆ ਸਟੂਸੀ। ਸਟੂਸੀ ਦੀ ਫੁੱਲ ਫਾਰਮ ਤੁਹਾਨੂੰ ਦੱਸ ਦਈਏ, ਸਟੂਡੈਂਟ ਸੈਂਟਰ। ਨਹੀਂ ਬਸ ਇੱਦਾਂ ਹੀ ਬਣਾ ਲੈਂਦੇ ਹਾਂ ਆਪਾਂ।
ਓਕੇ,
ਆਪਾਂ ਘੱਟ ਹੀ ਆਈਏ, ਘਰ ਦੇ ਵੀ ਦੇਖ ਲੈਂਦੇ ਆ ਨਾ ਕਈ ਵਾਰੀ ਜਵਾਕ ਜੇ, ਤਾਂ ਕਰਕੇ। ਠੀਕ ਹੈ। ਨਹੀਂ ਜਨਤਾ ਆਪਾਂ ਕਹਿੰਦੇ ਸੀਗੇ ਵੀ ਘਰੇ ਗਈ ਹੋਈ ਹੈ, ਨਹੀਂ ਘਰੇ ਗਈ ਨਹੀਂ ਜਨਤਾ ਇੰਨੀ।
ਤੂੰ ਐਂ ਕਰ।
ਹਾਂਜੀ, ਜਿਵੇਂ ਕਿ ਆਪਾਂ ਸਟੂਸੀ ਜਾਣਾ ਸੀ, ਖੈਰ ਪਹਿਲਾਂ ਮੈਨੂੰ ਲੱਗਾ ਵੀ ਆਪਾਂ ਹੁਣ ਥੋੜ੍ਹੀਆਂ ਜਿਹੀਆਂ ਸਿਆਣੀਆਂ ਗੱਲਾਂ ਕਰਕੇ ਹਟੇ ਆ ਵੀ ਸਟੂਸੀ ਤੁਹਾਨੂੰ ਕਾਹਨੂੰ ਮਾਹੌਲ ਖਰਾਬ ਹੋ ਜੂ ਤੁਹਾਡਾ ਮਾੜਾ ਮੋਟਾ, ਤੇ ਤੁਹਾਨੂੰ ਪਤਾ ਵੀ ਜਵਾਨੀਆਂ ਜੋੜੀਆਂ ਜਾੜੀਆਂ ਬੈਠੀਆਂ ਹੁੰਦੀਆਂ ਤਾਂ। ਤੇ ਮਤਲਬ ਮੈਂ ਹੁਣ ਤੁਹਾਨੂੰ ਮਾੜਾ ਜਿਹਾ ਲਾਇਬ੍ਰੇਰੀ ਦਿਖਾ ਆਪਣਾ ਲੱਕੀ, ਜਿਹੜੀ ਦਿਖਾਉਣ ਵਾਲੀ ਚੀਜ਼ ਹੈ ਲਾਇਬ੍ਰੇਰੀ ਕੱਲ ਵੱਲ ਮਾਰ ਮਾੜਾ ਜਿਹਾ ਕੈਮਰਾ ਮਾਰ ਇੱਧਰ, ਲਾਇਬ੍ਰੇਰੀ ਕਰ ਐਕਸਪਲੋਰ, ਵਾਈਡ ਐਂਗਲ ਤੇ ਦਿਖਾ ਦੀ ਸਾਰਾ। ਆ ਇਹ ਲਾਇਬ੍ਰੇਰੀ ਆ, ਦੇਖੋ ਸਾਰੀ ਕਿੱਡੀ ਵੱਡੀ ਬਿਲਡਿੰਗ ਆ, ਚਾਰ ਫਲੋਰ ਆ ਮੈਨੂੰ ਲੱਗਦਾ, ਇੱਕ ਹਾਂ ਚਾਰ ਫਲੋਰ ਆ ਇਹਦੇ। ਠੀਕ ਹੈ, ਵੱਡੀ ਗੱਲ ਇਹ ਆ ਇੱਥੇ ਤੁਹਾਨੂੰ ਸੀਟ ਬਹੁਤ ਘੱਟ ਮਿਲੂਗੀ, ਠੀਕ ਹੈ, ਕਿਉਂਕਿ ਇੱਥੇ ਜਨਤਾ ਪੜ੍ਹਨ ਵਾਲੀ ਆ। ਤੇ ਤੁਹਾਨੂੰ ਮਤਲਬ ਵੀ ਅੱਜ ਆਪਾਂ ਨਾਲ ਨਾਲ ਇੱਧਰ ਨਾਲ ਨਾਲ ਚੌਂਕ 'ਚ ਗੱਲਾਂ ਕਰਦੇ ਆ, ਨਾਲ ਨਾਲ ਦਿਖਾਉਣੇ ਆ। ਤਾਂ ਮੈਨੂੰ ਫੜਾ ਦੇ, ਮੈਂ ਇੱਦਾਂ ਕਰ ਲੈਂਦਾ ਇਹਨੂੰ। ਤੇ ਮੰਨ ਲਓ ਵੀ ਤੁਹਾਨੂੰ ਲਾਇਬ੍ਰੇਰੀ 'ਚ ਨਾ ਖਾਲੀ ਨਹੀਂ ਮਿਲੂਗੀ ਜ਼ਿਆਦੇ, ਤੇ ਪੜ੍ਹਨ ਵਾਲੀ ਜਨਤਾ ਬਹੁਤ ਹੈ ਇੱਥੇ। ਤੁਹਾਨੂੰ ਤੁਸੀਂ ਆਓਗੇ, ਤੁਹਾਡਾ ਆਟੋਮੈਟਿਕਲੀ ਬੰਦਾ ਇੱਕ ਦੂਜੇ ਨੂੰ ਦੇਖ ਕੇ, ਉਹਦੇ ਕਹਿਣਾ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ। ਮਾੜੀ ਸੰਗਤ ਆ ਤਾਂ ਮਾੜੀ ਸੰਗਤ ਤੋਂ ਵੀ ਬੰਦਾ ਮਾੜੇ ਕੰਮ ਸਿੱਖ ਲੈਂਦਾ, ਪਰ ਇੱਥੇ ਚੰਗੀ ਥੋੜ੍ਹੀ ਜਿਹੀ ਜ਼ਿਆਦੇ ਆ ਸੰਗਤ। ਮਤਲਬ ਇਹ ਤੁਹਾਨੂੰ ਗੱਲ ਵੈਸੇ ਹਾਜ਼ਮ ਨਹੀਂ ਆਉਣੀ, ਪਰ ਇਹ ਗੱਲ ਸੱਚ ਆ, ਠੀਕ ਆ, ਕਿਉਂਕਿ ਬਹੁਤ ਤੁਹਾਨੂੰ ਮੈਂ ਕਦੇ ਨਾ ਰਾਤ ਨੂੰ ਦਿਖਾਊਂਗਾ। ਆਪਾਂ ਇੱਕ ਦਿਨ ਹੋਸਟਲ ਦਾ ਵੀ ਕਰਾਂਗੇ ਐਕਸਪਲੋਰ, ਵੀ ਹੋਸਟਲ ਲਾਈਫ ਕਿੱਦਾਂ ਇੱਥੋਂ ਦੀ, ਕਿੱਦਾਂ ਕੀ ਕੀ ਫੇਸ ਕਰਨਾ ਪੈਂਦਾ ਹਨਾ, ਤੇ ਕਿੱਦਾਂ ਕੀ ਕੀ ਸਿਸਟਮ ਆ। ਆਹ ਪਾਰਕਿੰਗ ਆ ਗਈ ਸਾਰੀ ਇੱਥੇ, ਮਤਲਬ ਇੱਕ ਇਹ ਅਲੱਗ ਹੀ ਸ਼ਹਿਰ ਆ ਯਾਰ। ਯੂਨੀਵਰਸਿਟੀ ਕੋਈ ਐ ਨਹੀਂ ਹੈਗਾ ਵੀ ਇੱਕ ਇਹ ਯੂਨੀਵਰਸਿਟੀ ਆ, ਇਹ ਚੰਡੀਗੜ੍ਹ ਦੇ ਵਿੱਚ ਹੀ ਅਲੱਗ ਸ਼ਹਿਰ ਆ। ਮਤਲਬ ਇੱਥੇ ਕੋਈ ਕਿਸੇ ਨੂੰ ਐਡਾ ਕੋਈ ਰੋਕ ਟੋਕ ਨਹੀਂ, ਵਧੀਆ ਮਤਲਬ ਸਿਆਣੀ ਜਨਤਾ ਰਹਿੰਦੀ ਆ, ਬਣ ਕੇ ਆਏ ਵਧੀਆ ਗੱਲਬਾਤ ਕਰਦੀ ਆ। ਸਾਰੇ ਜਿੰਨੇ ਵਹੀਕਲ ਖੜੇ ਆ ਦੇਖ, ਤੇ ਸਾਰੇ ਉਹਦੇ ਵਾਲੇ ਆ, ਪੜ੍ਹਨ ਵਾਲੇ ਜਵਾਕਾਂ ਦੇ ਆ, ਸਾਰੀ ਲਾਇਬ੍ਰੇਰੀ ਦੀ ਪਾਰਕਿੰਗ ਆ। ਠੀਕ ਆ, ਇਹ ਆ ਗਿਆ ਗਾਂਧੀ ਚੌਂਕ, ਯਾਦ ਆ ਤੈਨੂੰ ਇਹ?
ਹਾਂ।
ਕੇਕ ਕੱਟਦੇ ਹੁੰਦੇ ਸੀ ਇੱਥੇ। ਮੋਸਟਲੀ ਬਰਥਡੇ ਕੇਕ ਇੱਥੇ ਕੱਟੇ ਜਾਂਦੇ ਆ ਜਿਹੜੇ ਪੜ੍ਹਨ ਵਾਲੇ ਜਵਾਕ ਆ ਖਾਸ ਕਰਕੇ। ਇਹ ਗਾਂਧੀ ਚੌਂਕ ਹੈ ਇੱਥੋਂ ਦਾ ਮਸ਼ਹੂਰ ਆ। ਜਦੋਂ ਤੁਸੀਂ ਆਓਗੇ ਨਾ ਇੱਥੇ ਯੂਨੀਵਰਸਿਟੀ ਐਡਮਿਸ਼ਨ ਲਓਗੇ, ਉਦੋਂ ਤੁਹਾਨੂੰ ਪਤਾ ਲੱਗੂਗਾ ਇਹਦਾ। ਇਧਰਲੇ ਪਾਸੇ ਆ ਗਈ ਸਟੂਸੀ। ਸਟੂਸੀ ਮੈਂ ਤੁਹਾਨੂੰ ਕਿਸੇ ਫੇਰ ਦਿਨ ਦਿਖਾਊਂਗਾ, ਕਿਉਂਕਿ ਯਾਰ ਹੁਣ ਚਲ ਆਪਾਂ ਸਿਆਣੀਆਂ ਜਿਹੀਆਂ ਗੱਲਾਂ ਕਰਦੇ ਆ ਤਾਂ ਸਿਆਣਾ ਜਿਹਾ ਕਨਸੈਪਟ ਲੈ ਕੇ ਆਈਏ, ਮੋਟੀਵੇਟ ਕਰੀਏ ਤੁਹਾਨੂੰ, ਥੋੜਾ ਜਿਹਾ ਇੰਸਪਾਇਰ ਕਰੀਏ ਵੀ ਹਾਂ ਯਾਰ ਤੁਸੀਂ ਵੀ ਇੱਥੇ ਆ ਕੇ ਵਧੀਆ ਪੜ੍ਹੋ ਆਪਦਾ, ਠੀਕ ਆ। ਤੇ ਮਤਲਬ ਯਾਰ ਤੁਸੀਂ ਤੁਹਾਨੂੰ ਹਾਂ ਆਹ ਸੀਗੀ ਲਾਇਬ੍ਰੇਰੀ ਦੀ ਬਿਲਡਿੰਗ, ਚੈੱਕ ਕਰੋ ਤੁਸੀਂ, ਠੀਕ ਆ।
ਇਧਰੋਂ ਦਿਖਾ ਲਾਇਬ੍ਰੇਰੀ।
ਇਹ ਐਡੀ ਵੱਡੀ ਬਿਲਡਿੰਗ ਆ, ਪੜ੍ਹਨ ਵਾਸਤੇ ਬਣਾਈ ਹੋਈ ਆ, ਸਾਰੀ ਏਸੀ ਹੈ ਇਹ ਫੁੱਲ।
ਬਾਕੀ ਇੱਕ ਗੱਲ ਹੋਰ ਹੈ ਨਾ, ਕੋਈ ਵੀ ਸ਼ਹਿਰ ਹੈ, ਉਹਦੀ ਜਿਹੜੀ ਮਾੜੀ ਗੱਲ ਹੈ ਉਹ ਬੜੀ ਜਲਦੀ ਬਾਹਰ ਆਉਂਦੀ ਹੈ।
ਹਾਂ।
ਆਪਾਂ ਨੈਗੇਟਿਵ ਗੱਲਾਂ ਬਹੁਤ ਜਲਦੀ ਫੈਲਾਉਂਦੇ ਆ, ਪਰ ਜਿਹੜੀਆਂ ਪੋਜ਼ਿਟਿਵ ਗੱਲਾਂ ਨੇ ਉਹ ਬੜੀਆਂ ਇੰਬਾਈਬਡ ਰਹਿ ਜਾਂਦੀਆਂ, ਵਿੱਚੇ ਰਹਿ ਜਾਂਦੀਆਂ।
ਹਾਂ, ਸਹੀ ਗੱਲ ਆ। ਹੂੰ ਹੂੰ, ਸਹੀ ਗੱਲ ਆ।
ਦੇਖੋ, ਆਪਣੇ ਇਹੋ ਜਿਹਾ ਇਨਫਰਾਸਟ੍ਰਕਚਰ ਕਿਤੇ ਹੈਗਾ ਜਿਹੜੇ ਆਪਾਂ ਚੰਡੀਗੜ੍ਹ ਨੂੰ ਸਿਰਫ।
ਨਹੀਂ ਹੈਗਾ ਬ్రో, ਨਹੀਂ। ਬਾਕੀ ਯਾਰ ਬਣਾ ਵੀ ਇਨਫਰਾਸਟ੍ਰਕਚਰ ਵੀ ਬਣ ਜੂਗਾ ਲੱਕੀ, ਪਰ ਚੱਕੀ ਗੱਲ ਇਹ ਹੈ ਨਾ, ਗੱਲ ਵੱਡੀ ਵੀ ਉਹਨੂੰ ਮੇਨਟੇਨ ਕਰਨਾ ਬਹੁਤ ਔਖਾ, ਠੀਕ ਹੈ।
ਹਾਂ, ਬਿਲਕੁਲ ਬਿਲਕੁਲ, ਮੇਨ ਗੱਲ ਤਾਂ ਇਹ ਵੀ ਹੈ।
ਹਾਂ, ਵੱਡੀ ਗੱਲ ਇਹ ਹੈ ਮੇਨਟੇਨ ਕਰਨਾ ਬਹੁਤ ਔਖਾ। ਤੇ ਮਤਲਬ ਮੈਂ ਤੁਹਾਨੂੰ ਇਹ ਦੱਸਣਾ ਸੀ ਵੀ ਜਿਵੇਂ ਆਪਾਂ ਕਹਿ ਦਿੰਦੇ ਹੋਸਟਲ ਲਾਈਫ ਨਾ, ਹੋਸਟਲਾਂ ਦੇ ਬਾਹਰ ਨਾ ਇੱਥੇ 7 ਕੇ 8 7 ਨੰਬਰ ਹੋਸਟਲ ਤੱਕ ਆ ਮੁੰਡਿਆਂ ਦੇ, 7 ਹੋਸਟਲ ਹੈ।
ਹਾਂ,
ਤੇ ਹੋਸਟਲ 'ਚ ਨਾ ਮਤਲਬ ਪਾਰਕਿੰਗ 'ਚ ਤੁਹਾਨੂੰ ਦਿਖਾਊਂਗਾ ਮੈਂ, ਵੱਡੀਆਂ ਵੱਡੀਆਂ ਗੱਡੀਆਂ ਫਾਰਚੂਨਰਾਂ ਹੋ ਗਈਆਂ, ਐਂਡੈਵਰ ਐਂ ਖੜੀਆਂ। ਵੱਡੇ ਵੱਡੇ ਘਰਾਂ ਦੇ ਮੁੰਡੇ ਵੀ ਰਹਿੰਦੇ ਆ ਯਾਰ, ਚਲੋ ਆਪਣੇ ਵਰਗੇ ਨੇ ਤਾਂ ਹੁਣ ਰਹਿਣੇ ਹੀ ਆ, ਠੀਕ ਆ। ਵੱਡੇ ਵੱਡੇ ਘਰਾਂ ਦੇ ਮੁੰਡੇ ਵੀ ਰਹਿੰਦੇ ਆ ਇੱਥੇ। ਵੀ ਯਾਰ ਹੋਸਟਲ 'ਚ ਆਪਾਂ ਕਹਿ ਦਿੰਦੇ ਵੀ ਹੋਸਟਲ ਲਾਈਫ ਇਦਾਂ ਨਹੀਂ ਹੋਣਾ, ਏਸੀ ਨਹੀਂ ਹੈਗਾ, ਪਰ ਇੱਥੇ ਮੌਸਮ ਵੈਸੇ ਹੀ ਠੰਡਾ ਯਾਰ। ਇੱਕ ਦਿਨ ਗਰਮੀ ਪੈ ਜੇ ਨਾ ਇੱਥੇ ਤਾਂ ਤੀਜੇ ਦਿਨ ਮੀਂਹ ਆ ਜਾਂਦਾ ਇੱਥੇ।
ਬਿਲਕੁਲ ਬਿਲਕੁਲ। ਹਾਂ,
ਆਹ ਦੇਖੋ ਹੁਣ ਗਰਮੀ ਪਈ ਸੀ 2-3 ਦਿਨ, ਉੱਤੇ ਬੱਦਲਬਾਈ ਦੇਖੋ ਤੁਸੀਂ ਕਿੰਨੀ ਹੋਈ ਪਈ ਆ। ਮੀਂਹ ਇੱਥੇ ਤਿਆਰ ਆ, ਇਹ ਨਹੀਂ ਪਤਾ ਹੁਣ ਆ ਜੇ, ਘੰਟੇ ਨੂੰ ਆ ਜੇ, ਆਥਣੇ ਆ ਜੇ, ਠੀਕ ਆ।
ਮੈਂ ਅੱਜ ਮਾਨਸਾ ਤੋਂ ਆਇਆ ਤੇ ਐਂ ਲੱਗਦਾ ਜਿਵੇਂ ਰਾਜਸਥਾਨ ਤੋਂ ਪੰਜਾਬ ਆਏ ਹੋਈਏ, ਇੰਨਾ ਫਰਕ ਹੈ।
ਹਾਂ ਸਹੀ ਗੱਲ ਆ, ਬਾਕੀ ਫਰਕ ਹੈਗਾ ਇੱਥੋਂ ਦਾ। ਮੈਂ 2021 ਚ ਆਇਆ ਸੀਗਾ ਇੱਥੇ ਤਿਆਰੀ ਕਰਨ, ਤੇ ਤਿਆਰੀ ਤਾਂ ਖੈਰ ਲੇਟ ਸ਼ੁਰੂ ਕਰੀ ਆ, ਤੇ ਪਹਿਲਾਂ ਚੰਡੀਗੜ੍ਹ ਦੇਖਿਆ, ਤਾਂ ਕਰਕੇ ਮਤਲਬ ਯਾਰ ਚੰਡੀਗੜ੍ਹ ਛੱਡਣ ਨੂੰ ਵੀ ਮਤਲਬ ਬੰਦਾ ਛੱਡ ਨਹੀਂ ਸਕਦਾ ਇੱਕ ਵਾਰੀ, ਇਹਦਾ ਨਸ਼ਾ ਬਹੁਤ ਭੈੜਾ ਚੰਡੀਗੜ੍ਹ ਦਾ।
ਪਹਿਲਾਂ ਐਕਸਪਲੋਰ ਕਰਿਆ ਸੀ। ਹਾਂ
ਤੇ ਹੁਣ ਮੈਂ ਆ ਮੇਰਾ ਲਾਸਟ ਮੰਥ ਹੈ ਇੱਥੇ, ਜੂਨ 1 ਜੁਲਾਈ ਤੱਕ ਮੈਂ ਪਿੰਡ ਚੱਲ ਜੂੰਗਾ। ਤੇ ਘਰੇ ਹੁਣ ਬਹੁਤ ਟਾਈਮ ਹੋ ਗਿਆ, ਚੱਲ ਘਰਦਿਆਂ ਨੂੰ ਵੀ ਟਾਈਮ ਦਈਏ, ਵਧੀਆ ਦੇਖੀਏ ਹਨਾ ਸਾਰਾ ਕੁਝ, ਕਿਉਂਕਿ ਬਹੁਤ ਟਾਈਮ ਹੋ ਗਿਆ, ਮੋਹ ਟੁੱਟੀ ਜਾਂਦਾ ਘਰਦਿਆਂ ਨਾਲੋਂ ਵੀ। ਘਰਦਿਆਂ ਨਾਲ ਤਾਂ ਨਹੀਂ ਖੈਰ ਟੁੱਟ ਰਿਹਾ, ਪਿੰਡ ਨਾਲ ਮਤਲਬ ਐਂ ਟੁੱਟ ਰਿਹਾ ਉਹਦੇ ਸ਼ਹਿਰ ਨਾਲੋਂ, ਮਤਲਬ ਸ਼ਹਿਰ ਨਹੀਂ ਵਧੀਆ ਲੱਗ ਰਿਹਾ।
ਹਾਂ
ਮੈਂ ਦੋ ਤਿੰਨ ਵਾਰੀ ਸਮਾਨ ਚੱਕ ਕੇ ਗਿਆ ਆਪਦੇ ਘਰੇ, ਬਟ ਬਣੀ ਨਹੀਂ ਗੱਲ, 10 ਵੇਰ ਭੱਜਣ ਮਹੀਨੇ ਡੇਢ ਮਹੀਨੇ ਬਾਅਦ। ਤੇ ਹੁਣ ਤੁਸੀਂ ਚੈੱਕ ਕਰੋ, ਆਹਾ ਸਟੂਸੀ, ਇਧਰਲੇ ਪਾਸੇ ਸਟੂਸੀ ਆ ਗਈ। ਇਹ ਮੈਂ ਤੁਹਾਨੂੰ ਫੇਰ ਦਿਖਾਊਂ, ਮੈਂ ਤਾਂ ਹੀ ਸਕਿਪ ਕਰਤੀ ਯਾਰ ਸਟੂਸੀ, ਕਿਉਂਕਿ ਹੁਣ ਆਪਾਂ ਚੰਗੀਆਂ ਗੱਲਾਂ ਕਰ ਰਹੇ ਆ ਨਾ, ਤਾਂ ਇਹਨੂੰ ਚੰਗੀ ਵੀਡੀਓ ਵਾਲਾ ਸਿਸਟਮ ਹੀ ਰੱਖੀਏ ਆਪਾਂ ਹਨਾ, ਇਹ ਚੀਜ਼ ਆਪਾਂ ਦਿਖਾਈਏ ਨਾ ਹੀ ਤਾਂ ਵਧੀਆ ਚੰਗੀ ਗੱਲ ਆ। ਤੇ ਮਤਲਬ ਵਧੀਆ ਯਾਰ ਸਿਸਟਮ ਇੱਥੇ, ਤੁਸੀਂ ਮਤਲਬ ਜਿਹੜਾ ਬੰਦਾ ਕੋਈ ਹੋਊਗਾ ਹਨਾ, ਅਗਲਾ ਕਹਿੰਦਾ ਹੋਊ ਵੀ ਕੀ ਇਹ ਵੀਡੀਓ ਬਣਾ ਰਿਹਾ, ਵੀ ਸਾਰੀ ਗੱਲ ਹੀ ਐਡਮਿਸ਼ਨ ਤੇ ਕਰ ਰੱਖੀ ਆ। ਪਰ ਮਤਲਬ ਯਾਰ ਮੈਨੂੰ ਇਹ ਗੱਲ ਫੀਲ ਹੋਈ ਵੀ ਯਾਰ ਆਪਣੇ ਪੰਜਾਬ ਦਾ ਕੋਈ ਵੀ ਨਹੀਂ ਯਾਰ, ਠੀਕ ਹੈ। ਤੇ ਆਵੇ ਤਾਂ ਵਧੀਆ ਚੰਗੀ ਗੱਲ ਆ ਕੋਈ ਪੰਜਾਬ ਦੇ ਸਟੂਡੈਂਟ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਕੀ ਬਣਦਾ। ਇਹ ਆ ਡਿਪਾਰਟਮੈਂਟ ਟਾਈਪ, ਇਹ ਜੀਓਗ੍ਰਾਫੀ ਆ ਗਿਆ, ਆਪਾਂ ਜਾਣਾ ਕੈਮਿਸਟਰੀ ਡਿਪਾਰਟਮੈਂਟ, ਠੀਕ ਆ। ਮਤਲਬ ਸਟੂਸੀ ਤੋਂ ਵੀ ਵਧੀਆ ਜਗ੍ਹਾ ਖੈਰ ਉਹ ਅਗਲਾ ਜਮਾਂ ਸਿਰੇ ਵਾਲਾ ਡਿਪਾਰਟਮੈਂਟ ਹੈ ਕੈਮਿਸਟਰੀ, ਠੀਕ ਆ।
ਇਹ ਮੈਥ ਦਾ ਆ ਗਿਆ, ਇਹ ਨਾ ਫਿਜ਼ਿਕਸ ਦਾ ਆ ਗਿਆ, ਇਹ ਆ ਗਿਆ ਆਪਣਾ ਡਿਪਾਰਟਮੈਂਟ। ਇੱਥੇ ਆਪਾਂ ਦਿਖਾਉਣੇ, ਚਾਹ ਪਾਣੀ ਪੀਂਦੇ ਆ ਆਪਾਂ, ਫਿਰ ਦੱਸਦੇ ਆ ਕੀ ਤੇ ਕੀ ਪਿਆ। ਲੱਕੀ, ਇੱਧਰ ਲਾ ਲਈ ਕਿਤੇ ਗੱਡੀ, ਬਾਈਕਾਟ ਕਰੀ ਬਾਈ, ਇਹਦੀ ਨਹੀਂ ਕਾਪੀਰਾਈਟ ਆ ਜਾਊਗਾ। ਤੇ ਹਾਂਜੀ, ਮਤਲਬ ਤਕਰੀਬਨ ਜਿੰਨੀ ਕੁ ਅਸੀਂ ਕੋਸ਼ਿਸ਼ ਕਰੀ ਆ, ਜਿੰਨਾ ਕੁ ਦਿਖਾਉਣਾ ਸੀਗਾ ਤੁਹਾਨੂੰ ਹਨਾ, ਕੋਸ਼ਿਸ਼ ਕਰੀ ਆ ਦਿਖਾਉਣ ਦੀ। ਖੈਰ ਸਾਰੀਆਂ ਚੀਜ਼ਾਂ ਨਹੀਂ ਕੈਮਰੇ 'ਚ ਆਪਾਂ ਕੈਪਚਰ ਕਰ ਸਕਦੇ। ਤੇ ਮਤਲਬ ਕਹਿਣ ਦਾ ਮਤਲਬ ਇਹੀ ਸੀ ਤੁਹਾਨੂੰ ਦਿਖਾਉਣ ਦਾ, ਮਤਲਬ ਆਪਣਾ ਵਿਜ਼ਨ ਸੀਗਾ ਜਿਹੜਾ, ਮਤਲਬ ਸੋਚ ਸੀਗੀ ਆਪਣੀ ਵੀ ਤੁਹਾਨੂੰ ਪਤਾ ਲੱਗੇ ਵੀ ਆਪਾਂ ਬਾਹਰ ਅੰਦਰ ਨਿਕਲੀਏ ਹਨਾ ਪਿੰਡਾਂ ਚੋਂ, ਤੇ ਪਤਾ ਲੱਗੇ ਵੀ ਹਾਂ ਯਾਰ ਵੀ ਕੁਛ ਹੈਗਾ ਦੁਨੀਆ ਤੇ, ਆਪਣਾ ਹੀ ਆਪਦਾ ਹੀ ਆ ਯਾਰ ਇਹ ਵੀ ਏਰੀਆ ਹਨਾ, ਖੈਰ ਦੇਖਿਆ ਜਾਵੇ ਤਾਂ। ਤੇ ਬਾਕੀ ਤੁਸੀਂ ਆਪ ਆਇਓ, ਪੰਜਾਬ ਯੂਨੀਵਰਸਿਟੀ ਦੀ ਸਾਈਟ ਆ puchd.admission.com ਤੇ, ਠੀਕ ਆ। ਉੱਥੇ ਜਾ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਕੋਰਸਿਸ ਦੇਖ ਸਕਦੇ ਹੋ। ਵਧੀਆ ਕੋਈ ਨਾਰਮਲ ਨੰਬਰਾਂ ਤੇ ਵੀ ਐਡਮਿਸ਼ਨ ਹੋ ਜਾਂਦੀ ਹੈ, ਕੋਈ ਬਾਹਲਾ ਵੱਡਾ ਮਸਲਾ ਨਹੀਂ ਹੈਗਾ। ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ, 10th ਕਰੀ ਆ ਜਾਂ ਪਲੱਸ 2 ਕਰੀ ਆ, ਉਹਨਾਂ ਦਾ ਰੂਰਲ ਏਰੀਆ ਦਾ ਸਰਟੀਫਿਕੇਟ ਬਣ ਜਾਂਦਾ, ਉਹ ਇੱਥੇ ਚੱਲਦਾ, ਉਹਦੇ ਨਾਲ ਵਧੀਆ ਐਡਮਿਸ਼ਨ ਹੋ ਜਾਂਦੀ ਹੈ, ਕੋਈ ਐਡਾ ਮਸਲਾ ਨਹੀਂ ਹੈਗਾ ਤੇ ਕੋਈ ਚੱਕਰ ਨਹੀਂ। ਬਾਕੀ ਮੈਥੋਂ ਮੇਰੀ ਸੁਖਦੀਪ ਇੰਦਰ ਦੇ ਨਾਂ ਤੇ ਇੰਸਟਾਗ੍ਰਾਮ ਆਈਡੀ ਆ, ਮੈਂ ਮੈਂਸ਼ਨ ਵੀ ਕਰ ਦੂੰਗਾ। ਤੇ ਜੇ ਤੁਹਾਨੂੰ ਕੋਈ ਲੱਗੇ, ਕੋਈ ਡਾਊਟ ਹੋਵੇ ਮਾੜਾ ਮੋਟਾ, ਤਾਂ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ, ਕੋਈ ਚੱਕਰ ਨਹੀਂ, ਆਪਾਂ ਹੈਲਪਫੁਲ ਬੰਦੇ ਆ ਥੋੜ੍ਹੇ ਜਿਹੇ, ਦੱਸ ਦਾਂਗੇ ਤੁਹਾਨੂੰ ਸਾਰਾ ਕੁਝ, ਠੀਕ ਹੈ। ਬਾਕੀ ਤੁਸੀਂ ਆਪ ਆ ਕੇ ਇੱਕ ਵਾਰੀ ਵਿਜ਼ਿਟ ਕਰਿਓ, ਤੁਹਾਨੂੰ ਪਤਾ ਲੱਗ ਜੂਗਾ। ਤੇ ਲੱਕੀ, ਕੁਛ ਜਾਂਦੇ ਜਾਂਦੇ ਕਹਿਣਾ ਚਾਹੁੰਦਾ ਤਾਂ ਜ਼ਰੂਰ ਸਲਾਹ ਦੇ ਫਿਰ ਵੀ।
ਨਹੀਂ, ਜ਼ਰੂਰ ਵੀਰ, ਐਕਸਪੋਜ਼ਰ ਬਹੁਤ ਸੋਹਣਾ ਇੱਥੇ। ਇੱਕ ਵਾਰ ਤਾਂ ਟਰਾਈ ਜ਼ਰੂਰ ਕਰੋ, ਜਿਹੜੇ ਨਵੇਂ ਮੁੰਡੇ ਆ ਨਾ, ਇੱਕ ਵਾਰ ਟਰਾਈ ਕਰਨਾ ਜ਼ਰੂਰ ਬਣਦਾ ਹੈ। ਇੱਕ ਵਾਰ ਆ ਕੇ ਦੇਖੋ, ਮਾਹੌਲ ਦੇਖੋ, ਕਿਉਂਕਿ ਆਪਾਂ ਉੱਥੇ ਹੀ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਲੈ ਕੇ ਬੀਏ ਕਰਕੇ ਵੀ ਅੱਜ ਦੇ ਟਾਈਮ ਕੁਝ ਨਹੀਂ ਬਣਦਾ। ਨਾ ਤਾਂ ਕੋਈ ਨੰਬਰਾਂ ਨੂੰ ਪੁੱਛਦਾ ਹੈ, ਨਾ ਕੋਈ ਡਿਗਰੀਆਂ ਨੂੰ। ਜਿਹੜੀ ਮੇਨ ਚੀਜ਼ ਹੈ ਉਹ ਹੈ ਵੀ ਤੁਸੀਂ ਸਿੱਖਿਆ ਕੀ, ਤੁਹਾਡੇ ਨੇਚਰ 'ਚ ਕੀ ਬਦਲਾਅ ਆਇਆ, ਕੀ ਤੁਸੀਂ ਐਡ ਆਨ ਕਰਕੇ ਲੈ ਕੇ ਗਏ ਹੋ ਬਾਹਰਲੀਆਂ ਜਗ੍ਹਾਵਾਂ ਤੋਂ, ਬਾਹਰਲੀਆਂ ਸੰਸਥਾਵਾਂ ਤੋਂ। ਤਾਂ ਉਸ ਹਿਸਾਬ ਤੇ ਇੱਕ ਵਾਰ ਮੇਰੇ ਹਿਸਾਬ ਨਾਲ ਵੀ ਆਪਣੇ ਪੰਜਾਬ ਦੇ ਨੇੜੇ ਤੇੜੇ ਜੇ ਕੋਈ ਵਧੀਆ ਇੰਸਟੀਚਿਊਟ ਹੈ ਜਿਹੜਾ ਬੰਦਾ ਵਾਕਈ ਐਕਸਪੋਜ਼ਰ ਸੋਹਣਾ ਚਾਹੁੰਦਾ ਹੈ, ਤਾਂ PANJAB UNIVERSITY ਹੈ। ਬਾਕੀ ਤੁਸੀਂ ਆਪ ਸਿਆਣੇ ਹੋ, ਇੱਕ ਵਾਰ ਆਓ, ਆ ਕੇ ਦੇਖੋ ਮਾਹੌਲ ਕਿਵੇਂ ਹੈ।
ਹਾਂ, ਸਹੀ ਗੱਲ ਆ, ਸਹੀ ਗੱਲ ਆ, ਹਾਂ ਓਕੇ।
ਠੀਕ ਹੈ ਜੀ।
ਬਾਕੀ ਲਾਸਟ ਵਾਰੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਲਾਸਟ ਤੇ ਜਾਂਦੇ ਜਾਂਦੇ ਵੀ ਜਿਵੇਂ 12ਵੀਂ ਤੋਂ ਬਾਅਦ ਆਪਾਂ ਬਰੋਲਾ ਬਣਾਇਆ ਹੋਇਆ ਸੀ ਕੈਨੇਡਾ ਦਾ ਵੀ ਚੱਕ ਵੀ ਆਈਲੈਟਸ ਤੇ ਚੱਲ ਬਾਹਰ, ਉਹ ਹੁਣ ਤੁਸੀਂ ਉਹਦਾ ਬਰੋਲਾ ਬਣਾਉਣਾ ਯੂਨੀਵਰਸਿਟੀਆਂ ਦਾ, ਖਾਸ ਕਰਕੇ ਆਪਣੀ ਚੰਡੀਗੜ੍ਹ ਵਾਲੀ ਪੰਜਾਬ ਯੂਨੀਵਰਸਿਟੀ ਦੀ, ਠੀਕ ਹੈ।
ਹਾਂ, ਉਹ ਗਿਆ ਹੁਣ ਟਾਈਮ।
ਇੱਥੇ ਆਓ, ਆਪਦਾ ਟੌਰ ਨਾਲ ਐਡਮਿਸ਼ਨ ਲਓ, ਕੋਈ ਚੱਕਰ ਨਹੀਂ। ਬੈਠੇ ਆਪਣੇ ਸਾਰੇ ਆਪਣੇ ਭਰਾ ਹੀ ਆ ਯਾਰ ਇੱਥੇ ਹਨਾ, ਕਿੰਨੇ ਮੁੰਡੇ ਪੜ੍ਹਦੇ ਆ, ਤੇ ਕੋਈ ਚੱਕਰ ਨਹੀਂ, ਆਓ ਤੁਸੀਂ ਐਡਮਿਸ਼ਨ ਲਓ। ਧੰਨਵਾਦ, ਸ਼ੁਕਰੀਆ। ਵਧੀਆ ਲੱਗੀ ਤਾਂ ਭਾਈ ਕਮੈਂਟ 'ਚ ਦੱਸ ਦਿਓ ਮਾੜਾ ਮੋਟਾ, ਠੀਕ ਆ। ਤੇ ਬਾਕੀ ਮਤਲਬ ਵੱਡੀ ਗੱਲ ਤਾਂ ਯਾਰ ਕਹਿਣ ਦਾ ਇਹੀ ਆ ਵੀ ਤੁਸੀਂ ਕੁਝ ਵੀ ਜਾਣਕਾਰੀ ਲੈਣੀ, ਕੁਝ ਵੀ ਤੁਹਾਡੇ ਮਨ 'ਚ ਡਾਊਟ ਆ ਤਾਂ ਮੇਰੇ ਤੋਂ ਪੁੱਛ ਸਕਦੇ ਹੋ, ਆਪਾਂ ਕਲੀਅਰ ਕਰਨ ਨੂੰ ਬੈਠੇ ਆ। ਬਾਕੀ ਪੜ੍ਹੇ ਲਿਖੇ ਸਾਰੇ ਅੱਜ ਕੱਲ੍ਹ, ਸਾਈਟ ਤੇ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ। ਧੰਨਵਾਦ, ਸ਼ੁਕਰੀਆ, ਬਾਏ ਬਾਏ। ਮਿਲਦੇ ਹਾਂ ਆਪਾਂ ਕਦੇ ਫੇਰ ਕਿਸੇ ਵੀਡੀਓ 'ਚ, ਠੀਕ ਹੈ ਜੀ, ਬਾਏ ਬਾਏ।